ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਨਵੇਂ ਗੀਤ ਨੇ ਇੱਕ ਵਾਰ ਫਿਰ ਤੋਂ ਧੱਕ ਪਾ ਦਿੱਤੀ ਹੈ ਤੇ ਇਸ ਦਾ ਕੱਲਾ-ਕੱਲਾ ਬੋਲ ਵੈਰੀਆਂ ਨੂੰ ਹਿਲਾ ਕੇ ਰੱਖ ਦੇਣ ਵਾਲਾ ਹੈ। ਦੱਸ ਦਈਏ ਕਿ ਕੱਲ ਰਾਤ ਨੂੰ ਹੀ ਇਸ ਗਾਣੇ ਦੇ ਰਿਲੀਜ਼ਿੰਗ ਬਾਰੇ ਅਨਾਉਂਸਮੈਂਟ ਹੋ ਗਈ ਸੀ ਅਤੇ ਅੱਜ ਸਵੇਰੇ 10 ਕੁ ਵਜੇ ਇਸ ਗਾਣੇ ਨੂੰ ਰਿਲੀਜ਼ ਕੀਤਾ ਗਿਆ। ਅਫੀਸ਼ੀਅਲ ਪੇਜ ਤੇ ਇਸ ਨੂੰ ਰਿਲੀਜ਼ ਕਰਨ ਤੋਂ ਬਾਅਦ 1 ਘੰਟੇ ਦੇ ਅੰਦਰ ਅੰਦਰ ਹੀ ਵਿਊਜ਼ ਮਿਲੀਅਨ ਤੋਂ ਪਾਰ ਹੋ ਗਏ ਨੇ, ਜਿੱਥੋਂ ਕਿ ਪਤਾ ਲੱਗਦਾ ਹੈ ਕਿ ਫੈਨਸ ਜਿੰਨਾ ਸਿੱਧੂ ਮੂਸੇਵਾਲਾ ਨੂੰ ਉਸਦੇ ਜਿਉਂਦੇ ਜੀ ਪਿਆਰ ਕਰਦੇ ਸੀ, ਹੁਣ ਵੀ ਓਨਾ ਹੀ ਪਿਆਰ ਕਰਦੇ ਨੇ ਤੇ ਉਸਦੇ ਗਾਣਿਆਂ ਨੂੰ ਰਿਪੀਟ ਤੇ ਸੁਣ ਰਹੇ ਨੇ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਇਹ ਛੇਵਾਂ ਗੀਤ ਹੈ ਤੇ ਇੱਕ ਤੋਂ ਇੱਕ ਗੀਤ ਚੜ੍ਹਦੀ ਕਲਾ ਦੇ ਵਿੱਚ ਜਾ ਰਹੇ ਨੇ ਅਤੇ ਸਾਰੇ ਹੀ ਗੀਤ ਰਿਕਾਰਡ ਤੋੜ ਨੇ। ਦੱਸ ਦਈਏ ਕਿ ਇਹ ਗੀਤ ਟ੍ਰੈਂਡਿੰਗ ਦੇ ਵਿੱਚ ਵੀ ਆ ਰਿਹਾ ਹੈ। ਇਸ ਗੀਤ ਦੀ ਰਿਲੀਜ਼ਿੰਗ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਮਾਤਾ ਨੇ ਵੀ ਆਪਣਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸ਼ੇਰ ਸ਼ੋਰ ਨਹੀਂ ਕਰਦੇ, ਆ ਗਿਆ ਮੇਰਾ ਸ਼ੇਰ ਦੁਬਾਰਾ। ਸਿੱਧੂ ਮੂਸੇਵਾਲਾ ਦਾ ਨਵਾਂ ਗੀਤ Dirppy ਲੋਕਾਂ ਦੇ ਦਿਲਾਂ ਉੱਤੇ ਛਾ ਰਿਹਾ ਹੈ। ਲੋਕ ਰਿਪੀਟ ਤੇ ਇਸ ਗੀਤ ਨੂੰ ਵਾਰ-ਵਾਰ ਸੁਣ ਰਹੇ ਨੇ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਚਾਹਣ ਵਾਲੇ ਅੱਜ ਵੀ ਉਹਨਾਂ ਦੇ ਮੌਤ ਦੇ ਲਈ ਇਨਸਾਫ ਦੀ ਉਡੀਕ ਕਰ ਰਹੇ ਨੇ। ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਨਵੇਂ ਗੀਤ ਨੇ ਇੱਕ ਵਾਰ ਫਿਰ ਤੋਂ ਧੱਕ ਪਾ ਦਿੱਤੀ ਹੈ ਤੇ ਇਸ ਦਾ ਕੱਲਾ-ਕੱਲਾ ਬੋਲ ਵੈਰੀਆਂ ਨੂੰ ਹਿਲਾ ਕੇ ਰੱਖ ਦੇਣ ਵਾਲਾ ਹੈ। ਦੱਸ ਦਈਏ ਕਿ ਕੱਲ ਰਾਤ ਨੂੰ ਹੀ ਇਸ ਗਾਣੇ ਦੇ ਰਿਲੀਜ਼ਿੰਗ ਬਾਰੇ ਅਨਾਉਂਸਮੈਂਟ ਹੋ ਗਈ ਸੀ ਅਤੇ ਅੱਜ ਸਵੇਰੇ 10 ਕੁ ਵਜੇ ਇਸ ਗਾਣੇ ਨੂੰ ਰਿਲੀਜ਼ ਕੀਤਾ ਗਿਆ। ਅਫੀਸ਼ੀਅਲ ਪੇਜ ਤੇ ਇਸ ਨੂੰ ਰਿਲੀਜ਼ ਕਰਨ ਤੋਂ ਬਾਅਦ 1 ਘੰਟੇ ਦੇ ਅੰਦਰ ਅੰਦਰ ਹੀ ਵਿਊਜ਼ ਮਿਲੀਅਨ ਤੋਂ ਪਾਰ ਹੋ ਗਏ ਨੇ, ਜਿੱਥੋਂ ਕਿ ਪਤਾ ਲੱਗਦਾ ਹੈ ਕਿ ਫੈਨਸ ਜਿੰਨਾ ਸਿੱਧੂ ਮੂਸੇਵਾਲਾ ਨੂੰ ਉਸਦੇ ਜਿਉਂਦੇ ਜੀ ਪਿਆਰ ਕਰਦੇ ਸੀ, ਹੁਣ ਵੀ ਓਨਾ ਹੀ ਪਿਆਰ ਕਰਦੇ ਨੇ ਤੇ ਉਸਦੇ ਗਾਣਿਆਂ ਨੂੰ ਰਿਪੀਟ ਤੇ ਸੁਣ ਰਹੇ ਨੇ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਇਹ ਛੇਵਾਂ ਗੀਤ ਹੈ ਤੇ ਇੱਕ ਤੋਂ ਇੱਕ ਗੀਤ ਚੜ੍ਹਦੀ ਕਲਾ ਦੇ ਵਿੱਚ ਜਾ ਰਹੇ ਨੇ ਅਤੇ ਸਾਰੇ ਹੀ ਗੀਤ ਰਿਕਾਰਡ ਤੋੜ ਨੇ। ਦੱਸ ਦਈਏ ਕਿ ਇਹ ਗੀਤ ਟ੍ਰੈਂਡਿੰਗ ਦੇ ਵਿੱਚ ਵੀ ਆ ਰਿਹਾ ਹੈ। ਇਸ ਗੀਤ ਦੀ ਰਿਲੀਜ਼ਿੰਗ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਮਾਤਾ ਨੇ ਵੀ ਆਪਣਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸ਼ੇਰ ਸ਼ੋਰ ਨਹੀਂ ਕਰਦੇ, ਆ ਗਿਆ ਮੇਰਾ ਸ਼ੇਰ ਦੁਬਾਰਾ। ਸਿੱਧੂ ਮੂਸੇਵਾਲਾ ਦਾ ਨਵਾਂ ਗੀਤ Dirppy ਲੋਕਾਂ ਦੇ ਦਿਲਾਂ ਉੱਤੇ ਛਾ ਰਿਹਾ ਹੈ। ਲੋਕ ਰਿਪੀਟ ਤੇ ਇਸ ਗੀਤ ਨੂੰ ਵਾਰ-ਵਾਰ ਸੁਣ ਰਹੇ ਨੇ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਚਾਹਣ ਵਾਲੇ ਅੱਜ ਵੀ ਉਹਨਾਂ ਦੇ ਮੌਤ ਦੇ ਲਈ ਇਨਸਾਫ ਦੀ ਉਡੀਕ ਕਰ ਰਹੇ ਨੇ। ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਨਵੇਂ ਗੀਤ ਨੇ ਇੱਕ ਵਾਰ ਫਿਰ ਤੋਂ ਧੱਕ ਪਾ ਦਿੱਤੀ ਹੈ ਤੇ ਇਸ ਦਾ ਕੱਲਾ-ਕੱਲਾ ਬੋਲ ਵੈਰੀਆਂ ਨੂੰ ਹਿਲਾ ਕੇ ਰੱਖ ਦੇਣ ਵਾਲਾ ਹੈ। ਦੱਸ ਦਈਏ ਕਿ ਕੱਲ ਰਾਤ ਨੂੰ ਹੀ ਇਸ ਗਾਣੇ ਦੇ ਰਿਲੀਜ਼ਿੰਗ ਬਾਰੇ ਅਨਾਉਂਸਮੈਂਟ ਹੋ ਗਈ ਸੀ ਅਤੇ ਅੱਜ ਸਵੇਰੇ 10 ਕੁ ਵਜੇ ਇਸ ਗਾਣੇ ਨੂੰ ਰਿਲੀਜ਼ ਕੀਤਾ ਗਿਆ। ਅਫੀਸ਼ੀਅਲ ਪੇਜ ਤੇ ਇਸ ਨੂੰ ਰਿਲੀਜ਼ ਕਰਨ ਤੋਂ ਬਾਅਦ 1 ਘੰਟੇ ਦੇ ਅੰਦਰ ਅੰਦਰ ਹੀ ਵਿਊਜ਼ ਮਿਲੀਅਨ ਤੋਂ ਪਾਰ ਹੋ ਗਏ ਨੇ, ਜਿੱਥੋਂ ਕਿ ਪਤਾ ਲੱਗਦਾ ਹੈ ਕਿ ਫੈਨਸ ਜਿੰਨਾ ਸਿੱਧੂ ਮੂਸੇਵਾਲਾ ਨੂੰ ਉਸਦੇ ਜਿਉਂਦੇ ਜੀ ਪਿਆਰ ਕਰਦੇ ਸੀ, ਹੁਣ ਵੀ ਓਨਾ ਹੀ ਪਿਆਰ ਕਰਦੇ ਨੇ ਤੇ ਉਸਦੇ ਗਾਣਿਆਂ ਨੂੰ ਰਿਪੀਟ ਤੇ ਸੁਣ ਰਹੇ ਨੇ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਇਹ ਛੇਵਾਂ ਗੀਤ ਹੈ ਤੇ ਇੱਕ ਤੋਂ ਇੱਕ ਗੀਤ ਚੜ੍ਹਦੀ ਕਲਾ ਦੇ ਵਿੱਚ ਜਾ ਰਹੇ ਨੇ ਅਤੇ ਸਾਰੇ ਹੀ ਗੀਤ ਰਿਕਾਰਡ ਤੋੜ ਨੇ। ਦੱਸ ਦਈਏ ਕਿ ਇਹ ਗੀਤ ਟ੍ਰੈਂਡਿੰਗ ਦੇ ਵਿੱਚ ਵੀ ਆ ਰਿਹਾ ਹੈ। ਇਸ ਗੀਤ ਦੀ ਰਿਲੀਜ਼ਿੰਗ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਮਾਤਾ ਨੇ ਵੀ ਆਪਣਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸ਼ੇਰ ਸ਼ੋਰ ਨਹੀਂ ਕਰਦੇ, ਆ ਗਿਆ ਮੇਰਾ ਸ਼ੇਰ ਦੁਬਾਰਾ। ਸਿੱਧੂ ਮੂਸੇਵਾਲਾ ਦਾ ਨਵਾਂ ਗੀਤ Dirppy ਲੋਕਾਂ ਦੇ ਦਿਲਾਂ ਉੱਤੇ ਛਾ ਰਿਹਾ ਹੈ। ਲੋਕ ਰਿਪੀਟ ਤੇ ਇਸ ਗੀਤ ਨੂੰ ਵਾਰ-ਵਾਰ ਸੁਣ ਰਹੇ ਨੇ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਚਾਹਣ ਵਾਲੇ ਅੱਜ ਵੀ ਉਹਨਾਂ ਦੇ ਮੌਤ ਦੇ ਲਈ ਇਨਸਾਫ ਦੀ ਉਡੀਕ ਕਰ ਰਹੇ ਨੇ।